ਤੇ ਨਹੀਂ ਇਹਨੂੰ ਵੀ ਜ਼ਿਆਦਾ ਉਮਰ ਕੈਦ ਨਹੀਂ ਹੋਣੀ ਚਾਹੀਦੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਜਿਹੜੇ ਇਹਨਾਂ ਨੇ ਜਿਹੜੇ ਸੋਹਣੇ ਨੌਜਵਾਨ ਜਿਹੜੇ ਇਹਨਾਂ ਨੇ ਉਹਨਾਂ ਟਾਈਮਾਂ ਦੇ ਜ਼ਿੰਦਗੀ ਉਹਨਾਂ ਨੇ ਵੇਖਣੀ ਸੀ ਕੁਛ, ਇਹਨਾਂ ਨੇ ਤੇ ਖਾ ਹੰਢਾ ਲਿਆ, ਇਹਨਾਂ ਦੇ ਨੌਕਰੀਆਂ ਵੀ ਕਰ ਲਈਆਂ, ਕੁਛ ਵੀ ਨਹੀਂ ਸਾਡੇ ਕੋਲ ਛੱਡਿਆ। ਬਾਕੀ ਜਿਹੜੀ ਉਹ ਥਾਣਿਆਂ ਦੇ ਵਿੱਚ ਵੇਖ ਵੇਖ ਕੇ ਲੱਗ ਗਈ, ਇੱਕ ਕਿੱਲੇ ਕਨਾਲ ਦਾ ਕਹਿ ਕੇ ਤਿੰਨਾਂ ਤਿੰਨਾਂ ਕਿੱਲਿਆਂ ਦੀਆਂ ਅੰਗੂਠੇ ਲਵਾ ਲੈਂਦੇ ਰਹੇ। ਬੇਟਾ 1.5 ਸਾਲ ਦਾ ਸੀ ਤੇ ਬੇਟੀ 3 ਸਾਲ ਦੀ ਸੀ।
ਅੱਛਾ ਜੀ।
ਹਾਂਜੀ, ਤੇ ਘਰੋਂ ਹੀ ਚੁੱਕ ਕੇ ਲਿਆਂਦਾ ਵਾ ਤੜਕੇ 3:45 ਵਜੇ ਲੈ ਗਏ ਚੁੱਕ ਕੇ।
ਅੱਛਾ ਜੀ।
ਸਾਨੂੰ ਤੇ ਦੱਸਿਆ ਹੀ ਨਹੀਂਗਾ ਵੀ ਕੀ ਕਰਨ ਨੂੰ ਲੈ ਕੇ ਚੱਲੇ ਆ। ਸਕਦੇ ਜੀ ਇੱਕ SSP ਜਿਹੜਾ ਵਾ ਉਹ ਹੁਣ ਜੇਲ੍ਹ ਦੇ ਵਿੱਚ ਪਹੁੰਚਿਆ ਵਾ ਤੇ ਉਹਨੂੰ ਸ਼ਰਮ ਮਹਿਸੂਸ ਹੁੰਦੀ ਹੋਊਗੀ, ਉਹਨੂੰ ਵੀ ਸੀਨ ਚੇਤੇ ਆਉਂਦੇ ਹੋਣੇ ਵੀ ਮੈਂ ਇਹਨਾਂ ਸੀਨਾਂ 'ਚ ਉਹ ਵੀ ਬੱਚਿਆਂ ਵਾਲਾ ਹੋਊਗਾ।
ਅੱਛਾ ਜੀ। ਅੱਛਾ ਜੀ। ਹੂੰ।
ਪਰ ਉਸ ਟਾਈਮ ਤੇ ਤਾਂ ਉਹਨਾਂ ਨੇ ਐਂ ਕੀਤਾ ਸੀ ਜਿੱਦਾਂ ਬੱਚਿਆਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਸੇ ਦੇ ਬੱਚੇ ਕੀ ਹੁੰਦੇ ਆ।
ਤਾਂ 1993 ਦੇ ਫਰਜ਼ੀ ਪੁਲਿਸ ਮੁਕਾਬਲਿਆਂ ਦੇ ਵਿੱਚ ਅੱਜ CBI ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ, ਦੋਸ਼ੀਆਂ ਨੂੰ ਸਜ਼ਾ ਸੁਣਾਈ ਗਈ ਹੈ। ਸਾਡੇ ਨਾਲ ਪੀੜਤ ਪਰਿਵਾਰ ਮੌਜੂਦ ਨੇ ਜਿਨ੍ਹਾਂ ਨੇ ਉਸ ਵੇਲੇ ਆਪਣੇ ਜੀਅ ਖੋਏ ਸੀ। ਮਾਤਾ ਜੀ, ਕੀ ਨਾਮ ਸੀਗਾ, ਕੌਣ ਲੱਗਦੇ ਸੀ ਜੀ ਤੁਹਾਡੇ?
ਮੇਰੇ ਪਤੀ ਹੀ ਸਰਦਾਰ ਸਰਬਜੀਤ ਸਿੰਘ।
ਹਾਂਜੀ, ਕੀ ਵਾਪਰਿਆ ਸੀ ਜੀ ਇਹਨਾਂ ਨਾਲ?
ਵਾਪਰਿਆ ਨਾ ਪੁਲਿਸ ਨੇ ਘਰੋਂ ਚੁੱਕ ਕੇ ਲੈ ਆਂਦਾ ਸੀ। ਨਾ ਉਹਨਾਂ ਦਾ ਕੋਈ ਕਿਸੇ ਨਾਲ ਸਰਬੰਧ ਨਹੀਂ ਹੈਗਾ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਘਰ ਦਾ ਖੇਤੀਬਾੜੀ ਦਾ ਹੀ ਕੰਮ ਕਰਦੇ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਛੋਟੇ ਛੋਟੇ ਬੱਚੇ ਸੀ ਦੋ ਸਾਡੇ।
ਅੱਛਾ ਜੀ। ਕਿੰਨੇ ਕਿੰਨੇ ਸਾਲ ਦੇ ਸੀ ਬੱਚੇ?
ਤੇ ਬੇਟਾ 1.5 ਸਾਲ ਦਾ ਸੀ ਤੇ ਬੇਟੀ 3 ਸਾਲ ਦੀ ਸੀ।
ਅੱਛਾ ਜੀ।
ਹਾਂਜੀ, ਤੇ ਘਰੋਂ ਹੀ ਚੁੱਕ ਕੇ ਲਿਆਂਦਾ ਵਾ ਤੜਕੇ 3:45 ਵਜੇ ਲੈ ਗਏ ਚੁੱਕ ਕੇ।
ਜੀ। ਅੱਛਾ ਜੀ।
ਸਾਨੂੰ ਤੇ ਦੱਸਿਆ ਹੀ ਨਹੀਂਗਾ ਵੀ ਕੀ ਕਰਨ ਨੂੰ ਲੈ ਕੇ ਚੱਲੇ ਆਂਦੇ ਇੱਥੇ ਹੀ ਆ, ਹੁਣੇ ਕਢਾ ਦਿੰਦੇ ਆ, ਘਰ ਕਿਸੇ ਦਾ ਪੁੱਛਣਾ ਵਾ।
ਹਾਂਜੀ।
ਬਾਹਰ ਚੌਂਕ ਅਸੀਂ ਚੌਂਕ ਤੱਕ ਮੈਂ ਤੇ ਮੇਰੀ ਸੱਸ ਗਈਆਂ ਵਾ ਤੇ ਸਾਨੂੰ ਉੱਥੋਂ ਇਹਨਾਂ ਦਬਕੇ ਮਾਰ ਕੇ ਪਿਛਾਂਹ ਮੋੜਤਾ ਵਾ।
ਅੱਛਾ। ਅੱਛਾ।
ਰਾਤ ਦਾ ਟਾਈਮ ਸੀ, ਬੱਦਲ ਹਨੇਰ ਬਹੁਤ ਚੜ੍ਹਿਆ ਸੀ ਜਦੋਂ ਜਿਹੜਾ ਟਾਈਮ ਸੀ। ਅਸੀਂ ਵਾਪਸ ਆ ਗਏ ਆ।
ਹਾਂਜੀ।
ਮੁੜ ਕੇ ਰਸਤੇ 'ਚ ਸਾਨੂੰ ਨਹੀਂ ਪਤਾ, ਮੇਰਾ ਦਿਓਰ ਸੀ ਛੋਟਾ ਤੇ ਉਹ ਮਤਲਬ ਪੈਲੀਆਂ ਦੇ ਵਿੱਚੋਂ ਆਉਣ ਡਿਆ ਸੀ ਤੇ ਉਹਦੇ ਨਾਲ ਇੱਕ ਸਾਡੇ ਸਗਿਆਂ 'ਚੋਂ ਮੁੰਡਾ ਸੀ।
ਅੱਛਾ। ਅੱਛਾ।
ਉਹਨਾਂ ਸ਼ਰਾਬ ਸ਼ਰੂਬ ਕੋਈ ਕੱਢਦੇ ਸੀ ਤੇ ਸ਼ਰਾਬ ਹੱਥ 'ਚ ਸੀ, ਭਾਂਡੇ ਭੁੰਡੇ ਹੱਥ 'ਚ ਸੀ। ਤੜਕੇ ਦੇ ਟਾਈਮ 'ਤੇ ਜਿੱਦਾਂ ਸਾਂਭਦੇ ਆ ਜੋ ਕੁਛ ਪਿੰਡਾਂ 'ਚ ਉਦੋਂ ਚੱਲਦਾ ਸੀ ਸ਼ਰਾਬਾਂ ਦਾ, ਤੇ ਇਹਨਾਂ ਨੇ ਉਹਨਾਂ ਨੂੰ ਵੀ ਫੜ ਲਿਆ ਵਾ।
ਅੱਛਾ ਜੀ। ਅੱਛਾ ਜੀ।
ਜਦੋਂ ਥਾਣੇ ਗਏ ਤੇ ਫਿਰ ਇਹਨਾਂ ਨੂੰ ਪਤਾ ਲੱਗਾ ਵਾ ਕਿ ਇਹ ਦੋਵੇਂ ਸਕੇ ਭਰਾ ਵਾ, ਉਹਦੇ ਪਿਓ ਦਾ ਤੇ ਇਹਦੇ ਪਿਓ ਦਾ ਫੇਰ ਪਤਾ ਲੱਗਾ ਵਾ।
ਅੱਛਾ ਜੀ।
ਉਹਨੂੰ ਫਿਰ ਇਹਨਾਂ ਨੇ ਮਤਲਬ 14-15 ਦਿਨ ਬਾਅਦ ਦੇ ਵਿੱਚ ਜਿਹੜਾ ਵਾ ਬੜੀਆਂ ਪੰਚਾਇਤਾਂ ਜਾਂਦੇ ਰਹੇ, ਬੰਦੇ ਜਾਂਦੇ ਰਹੇ ਆ, ਜਿਹੜਾ ਕਿਉਂਕਿ ਉਹ ਦੂਜਾ ਪਿੰਡ ਦਾ ਬੰਦਾ ਵੀ ਇੱਕ ਹੋਰ ਫੜਿਆ ਸੀ, ਉਹਦੇ ਵੀ ਜਾਂਦੇ ਰਹੇ ਆ। ਜਿਹੜਾ ਪਿੰਡ ਵਾਲਾ ਸੀ ਉਹਨੂੰ ਤਾਂ ਤੀਜੇ ਦਿਨ ਚੌਥੇ ਇਹਨਾਂ ਛੱਡਤਾ ਸੀ ਪੈਸੇ ਲੈ ਕੇ।
ਅੱਛਾ ਜੀ।
ਤੇ ਸਾਡਾ ਜਿਹੜਾ ਉਹ ਸਤਪਾਲ ਸਿੰਘ ਸੀ ਜਿਹੜਾ ਛੋਟਾ, ਉਹਨੂੰ ਇਹਨਾਂ ਨੇ ਛੱਡਿਆ ਵਾ 15 ਕੁ ਦਿਨ ਹੀ ਛੱਡਿਆ ਵਾ। ਉਸ ਟਾਈਮ 'ਤੇ ਇਹਨਾਂ 30,000 ਰੁਪਈਆ ਲਿਆ ਸੀ ਸੂਬਾ ਸਿੰਘ ਨੇ, ਤੇ ਸਰਬਜੀਤ ਨੂੰ ਨਹੀਂ ਛੱਡਿਆ।
ਅੱਛਾ ਜੀ।
ਤੇ ਸਰਬਜੀਤ ਨੂੰ ਤਾਂ ਫਿਰ ਇਹਨਾਂ ਨੇ ਪਹਿਲਾਂ 12 ਤਰੀਕ ਨੂੰ ਜੁਲਾਈ ਨੂੰ ਰੌਲਾ ਪੈ ਗਿਆ ਵੀ ਮਾਰਤਾ ਵਾ।
ਹੂੰ।
ਤੇ ਫੇਰ ਸਾਡੇ ਘਰ ਦਾ ਮਾਹੌਲ ਚਾਲ ਬਹੁਤ ਜ਼ਿਆਦਾ ਖਰਾਬ ਹੋ ਗਿਆ।
ਹੂੰ।
ਬਿਲਕੁਲ, 32 33 ਸਾਲਾਂ ਬਾਅਦ ਅੱਜ ਕੋਰਟ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ, ਦੋਸ਼ੀਆਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ ਜੀ ਇਸ ਤੇ?
ਨਹੀਂ, ਅੱਜ ਤੇ ਬਹੁਤ ਵਧੀਆ ਆਇਆ। ਅਸੀਂ ਤੇ ਨਹੀਂ ਇਹਦੋਂ ਵੀ ਜ਼ਿਆਦਾ ਉਮਰ ਕੈਦ ਨਹੀਂ ਹੋਣੀ ਚਾਹੀਦੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਜਿਹੜੇ ਇਹਨਾਂ ਨੇ ਜਿਹੜੇ ਸੋਹਣੇ ਨੌਜਵਾਨ ਜਿਹੜੇ ਇਹਨਾਂ ਨੇ ਉਹਨਾਂ ਟਾਈਮਾਂ ਦੇ ਜ਼ਿੰਦਗੀ ਉਹਨਾਂ ਨੇ ਵੇਖਣੀ ਸੀ ਕੁਛ, ਇਹਨਾਂ ਨੇ ਤੇ ਖਾ ਹੰਢਾ ਲਿਆ, ਇਹਨਾਂ ਦੇ ਨੌਕਰੀਆਂ ਵੀ ਕਰ ਲਈਆਂ ਇਹਨਾਂ ਨੇ, ਮਤਲਬ ਜੋ ਬੈਨੀਫਿਟ ਇਹਨਾਂ ਸਰਕਾਰ ਕੋਲ ਲੈ ਲਏ ਆ ਤੇ ਇਹਨਾਂ ਦੀ ਤਾਂ ਜ਼ਿੰਦਗੀ ਲੰਘੀ ਤੇ ਸਾਡੀ ਜ਼ਿੰਦਗੀ ਇਹਨਾਂ ਨੇ ਨਰਕ ਬਣਾਈ।
ਹੂੰ
33 ਸਾਲਾਂ ਬਾਅਦ ਦੇ ਵਿੱਚ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸਾਡਾ CBI court ਨੇ ਸਾਥ ਦਿੱਤਾ ਇੱਥੇ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹੂੰ 32 33 ਸਾਲਾਂ ਬਾਅਦ ਇਹ ਇਨਸਾਫ ਦੀ ਘੜੀ ਤੁਹਾਡੇ ਸਾਹਮਣੇ ਆਈ ਹੈ। 32 33 ਸਾਲ ਜੋ ਸੰਘਰਸ਼ ਲੜਿਆ, ਉਸ ਦੇ ਬਾਰੇ ਤੁਸੀਂ ਦੱਸ ਸਕਦੇ ਹੋ ਕਿ ਕੀ ਸੰਘਰਸ਼ ਲੜਿਆ ਤੁਸੀਂ?
ਸੰਘਰਸ਼ ਤੇ ਦੱਸੋ, ਤੁਹਾਨੂੰ ਪਤਾ ਜਿਨ੍ਹਾਂ ਦਾ ਬੱਚਾ 1.5 ਸਾਲ ਦਾ ਬੱਚਾ ਹੋਵੇ, 3 ਸਾਲ ਦੀ ਬੇਟੀ ਹੋਵੇ, ਉਹ ਮਾਂ ਕਿੱਦਾਂ ਮਤਲਬ ਕਿਹੜੇ ਸਮਿਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਲੂ? ਜ਼ਮੀਨ ਜਾਇਦਾਦ ਸਭ ਰਿਸ਼ਤੇ ਭੂਆ ਭੈਣਾਂ ਜਿੰਨਾ ਵੀ ਜ਼ਮੀਨ ਖੜਨੀ ਸੀ ਸਾਰੇ ਲੈ ਗਏ ਆ, ਕੁਛ ਵੀ ਨਹੀਂ ਸਾਡੇ ਕੋਲ ਛੱਡਿਆ। ਬਾਕੀ ਜਿਹੜੀ ਉਹ ਥਾਣਿਆਂ ਦੇ ਵਿੱਚ ਵੇਖ ਵੇਖ ਕੇ ਲੱਗ ਗਈ, ਇੱਕ ਕਿੱਲੇ ਕਨਾਲ ਦਾ ਕਹਿ ਕੇ ਤਿੰਨਾਂ ਤਿੰਨਾਂ ਕਿੱਲਿਆਂ ਦੀਆਂ ਅੰਗੂਠੇ ਲਵਾ ਲੈਂਦੇ ਰਹੇ। ਬਹੁਤ ਜ਼ਿਆਦਾ ਸਾਡੇ ਨਾਲ ਪੁਲਿਸ ਨੇ ਬਹੁਤ ਧੱਕਾ ਕੀਤਾ ਵਾ ਤੇ ਸਾਡੇ ਕੋਲ ਜ਼ਮੀਨ ਜਾਇਦਾਦ ਕੁਛ ਵੀ ਨਹੀਂ ਰਹੀ।
ਹੂੰ
ਉਹਨਾਂ ਹਾਲਾਤਾਂ 'ਚ ਸਾਡੇ ਰਿਸ਼ਤੇਦਾਰਾਂ ਨੇ ਥੋੜ੍ਹਾ ਬਹੁਤਾ ਸਾਥ ਦਿੱਤਾ ਤੇ ਅਸੀਂ ਰੋਟੀ ਖਾਣ ਜੋ ਖਾਂਦੇ ਰਹੇ ਹਾਂ। ਰੋਟੀ ਤੇ ਤੁਹਾਨੂੰ ਪਤਾ ਵੀ ਪਰਮਾਤਮਾ ਸਭ ਨੂੰ ਹੀ ਦਿੰਦਾ ਵਾ, ਰੋਟੀ ਤੋਂ ਕੋਈ ਵੀ ਨਹੀਂ ਭੁੱਖਾ ਮਰਦਾ।
ਸਭ ਨੂੰ ਦੇ। ਜੀ ਬਿਲਕੁਲ।
ਪਰ ਜ਼ਿੰਦਗੀ ਨਰਕ ਜਿਹੜੀ ਬਣੀ ਆ ਉਹ ਸਾਨੂੰ ਭੁੱਲ ਹੀ ਨਹੀਂ ਸਕਦੀ, ਮਰਦਿਆਂ ਤੱਕ ਵੀ ਨਹੀਂ ਸਾਨੂੰ ਭੁੱਲਣਾ ਸਾਡੇ ਕੀ ਹਾਲ ਰਹੇ ਆ।
ਅੱਛਾ। ਹੂੰ ਜਿਹੜੇ ਤੁਹਾਡੇ ਦੋਸ਼ੀ ਸੀ ਕੋਰਟ ਦੇ ਵਿੱਚ ਆਏ ਸੀਗੇ, ਜਿਹੜੇ ਦੋਸ਼ੀ ਸੀਗੇ?
ਹਾਂਜੀ, 2 ਆਏ ਜੀ, 3 ਨਹੀਂ ਆਏ।
ਅੱਛਾ ਜੀ।
2 ਆਏ ਆ, ਤਿੰਨਾਂ ਦੀ ਵੀਡੀਓ ਕਾਲ ਦੇ ਉੱਤੇ ਹੋਈ ਆ।
ਅੱਛਾ। ਅੱਛਾ ਜੀ।
ਜੱਜ ਸਾਹਿਬ ਨੇ ਜੋ ਵੀ ਸਜ਼ਾ ਸੁਣਾਈ ਵੀਡੀਓ ਕਾਲ ਤੇ ਹੋਈ ਤਿੰਨਾਂ ਦੀ।
ਅੱਛਾ ਜੀ, ਕੀ ਹਾਲਾਤ?
ਆ ਕਿੱਦਾਂ ਸਕਦੇ ਜੀ, ਇੱਕ SSP ਜਿਹੜਾ ਵਾ ਉਹ ਹੁਣ ਜੇਲ੍ਹ ਦੇ ਵਿੱਚ ਪਹੁੰਚਿਆ ਵਾ ਤੇ ਉਹਨੂੰ ਸ਼ਰਮ ਮਹਿਸੂਸ ਹੁੰਦੀ ਹੋਊਗੀ, ਉਹਨੂੰ ਵੀ ਸੀਨ ਚੇਤੇ ਆਉਂਦੇ ਹੋਣੇ ਵੀ ਮੈਂ ਇਹਨਾਂ ਸੀਨਾਂ 'ਚ ਉਹ ਵੀ ਬੱਚਿਆਂ ਵਾਲਾ ਹੋਊਗਾ।
ਅੱਛਾ ਜੀ। ਅੱਛਾ ਜੀ। ਹੂੰ
ਪਰ ਉਸ ਟਾਈਮ 'ਤੇ ਤਾਂ ਉਹਨਾਂ ਨੇ ਐਂ ਕੀਤਾ ਜਿੱਦਾਂ ਬੱਚਿਆਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਸੇ ਦੇ ਬੱਚੇ ਕੀ ਹੁੰਦੇ ਆ। ਬੰਦੇ ਜਿਹੜੇ ਇਹਨਾਂ ਨੇ ਕੁੱਤਿਆਂ ਵਾਂਗੂ ਮਾਰ ਮਾਰ ਕੇ ਸੁੱਟ ਦਿੱਤੇ, ਜਿਨ੍ਹਾਂ ਦਾ ਉਹਨਾਂ ਦੇ ਘਰਦਿਆਂ ਨੂੰ ਨਹੀਂ ਪਤਾ, ਉਹਨਾਂ ਦੇ ਮਾਂ ਬਾਪ ਨੂੰ ਨਹੀਂ ਪਤਾ। ਉਹਨਾਂ ਨੇ ਪਰਿਵਾਰ ਦਾ ਜੀ ਮੁੱਕਦਾ ਆਪਾਂ ਮੂੰਹ ਵੇਹਨੇ ਆ, ਇਲਾਜ ਕਰਾਉਂਦੇ, ਕਈ ਕੁਛ ਕਰਦੇ ਆ।
ਹੂੰ
ਸਾਡੇ ਘਰਾਂ 'ਚ ਸਾਨੂੰ ਪਤਾ ਹੀ ਨਹੀਂ ਵੀ ਉਹ ਵੀ ਹੈਗੇ ਸੀ ਦੁਨੀਆਂ ਦੇ ਉੱਤੇ।
ਹੂੰ
ਨਾ ਕੋਈ ਉਹਨਾਂ ਦਾ ਫੁੱਲ, ਨਾ ਕੋਈ ਲੀੜਾ, ਨਾ ਕੋਈ ਪਾਠ, ਕੁਛ ਵੀ ਨਹੀਂ ਉਹਨਾਂ ਦਾ ਹੋਇਆ। ਹੁਣ ਅਸੀਂ ਪਾਠ ਕਰਾਵਾਂਗੇ।
ਅੱਛਾ ਜੀ। ਤਾਂ ਇਹ ਸਨ ਮਾਤਾ ਜੀ ਜਿਨ੍ਹਾਂ ਦੇ ਪਤੀ ਦਾ ਉਸ ਵੇਲੇ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ ਸੀਗਾ। 1993 ਦੇ ਇਹ ਪੁਲਿਸ ਮੁਕਾਬਲਿਆਂ ਦੀ ਦਾਸਤਾਨ ਹੈ, ਜਿੱਥੇ 7 ਸਿੱਖ ਨੌਜਵਾਨਾਂ ਨੂੰ ਦੋ ਪੁਲਿਸ ਮੁਕਾਬਲਿਆਂ ਦੇ ਵਿੱਚ ਖਤਮ ਕਰ ਦਿੱਤਾ ਗਿਆ ਸੀਗਾ। ਅੱਜ CBI ਅਦਾਲਤ ਦੇ ਵੱਲੋਂ ਦੋਸ਼ੀਆਂ ਨੂੰ, 5 ਪੁਲਿਸ ਮੁਲਾਜ਼ਮਾਂ ਨੂੰ, ਜੋ ਉਸ ਵੇਲੇ ਦੇ ਤਤਕਾਲੀ ਮੁਲਾਜ਼ਮ ਸੀ, ਜਿਨ੍ਹਾਂ ਦੇ ਵਿੱਚ SSP ਅਤੇ DSP ਵੀ ਮੌਜੂਦ ਸਨ, ਇਹਨਾਂ 5 ਪੁਲਿਸ ਮੁਲਾਜ਼ਮਾਂ ਨੂੰ ਅੱਜ ਕੋਰਟ ਦੇ ਵਿੱਚੋਂ ਸਜ਼ਾ ਸੁਣਾ ਦਿੱਤੀ ਗਈ ਹੈ। ਉਮਰ ਕੈਦ ਦੀ ਇਹ ਸਜ਼ਾ ਹੋਈ ਹੈ ਤੇ ਨਾਲ ਹੀ 2 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ। ਹਾਲਾਂਕਿ ਪਰਿਵਾਰ ਇੱਥੇ ਜ਼ਰੂਰ ਭਾਵੁਕ ਹੁੰਦੇ ਨਜ਼ਰ ਆਏ ਨੇ, ਕਿਉਂਕਿ 32 33 ਸਾਲ ਬਾਅਦ ਇਹ CBI ਅਦਾਲਤ ਦੇ ਵੱਲੋਂ ਇੱਕ ਇਨਸਾਫ ਦਾ ਫੈਸਲਾ ਕੀਤਾ ਗਿਆ ਹੈ।